ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel ADVOCATE GURSEVAK SINGH SIHAL ਅੱਜ ਫੇਰ ਇੱਕ ਨਵੀਂ ਅਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, passport ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ, ਪਰ ਅੱਜ ਅਸੀਂ ਗੱਲ ਕਰਾਂਗੇ e-passport ਦੀ। e-passport ਕੀ ਹੁੰਦਾ ਹੈ? ਕਿਉਂਕਿ ਸਰਕਾਰ ਨੇ ਇਹ ਇੱਕ ਨਵੀਂ ਸ਼ੁਰੂਆਤ ਕੀਤੀ ਹੈ e-passport ਦੀ, ਤੇ ਇਸ ਦੇ ਫਾਇਦੇ ਕੀ ਨੇ, ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਹੈ, ਤੇ ਨਾਲ ਦੀ ਨਾਲ ਇੱਕ ਸਵਾਲ ਜਿਹੜਾ ਸਾਡੇ ਅੱਗੇ ਖੜ੍ਹਾ ਹੈ ਕਿ ਕੀ ਹੁਣ ਸਾਨੂੰ ਆਪਣਾ ਪੁਰਾਣਾ passport ਬਦਲਣਾ ਪਊਗਾ, ਤੇ ਹੋਰ ਬਹੁਤ ਸਾਰੇ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੇਕਰ ਤੁਸੀਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਜਾਣਾ ਚਾਹੁੰਦੇ ਹੋ, ਆਪਣੇ ਇੰਡੀਆ ਤੋਂ ਬਾਹਰ ਕਿਤੇ ਯਾਤਰਾ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ passport ਦੀ ਲੋੜ ਹੁੰਦੀ ਹੈ। ਤੇ ਦੂਜਾ, ਦੇਸ਼ ਦੇ ਨਾਗਰਿਕ ਹੋਣ ਦੀ ਇਹ ਤੁਹਾਡੀ ਪਛਾਣ ਵੀ ਹੁੰਦੀ ਹੈ, ਜਿਹੜਾ ਇਹ passport ਹੁੰਦਾ ਹੈ। ਤੇ ਦੱਸਣਯੋਗ ਹੈ ਕਿ ਭਾਰਤ ਨੇ ਹੁਣ passport sewa ਪ੍ਰੋਗਰਾਮ ਦੇ ਤਹਿਤ e-passport ਵੀ ਨੇ ਜਿਹੜੇ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਨੇਗੇ। ਆਖਰ ਇਹ e-passport ਹੁੰਦਾ ਕੀ ਹੈ, ਕੀ ਇਹ ਆਮ passport ਨਾਲੋਂ ਵੱਖਰਾ ਹੁੰਦਾ ਹੈ, ਅਤੇ ਸਭ ਤੋਂ ਮਹੱਤਵਪੂਰਨ, ਕੀ ਇਸ e-passport ਆਉਣ ਤੋਂ ਬਾਅਦ ਜਿਹੜਾ ਸਾਡਾ ਹੁਣ ਅੱਜ ਦਾ passport ਹੈ, ਜਿਹਨੂੰ ਅਸੀਂ ਆਮ passport ਕਹਿ ਰਹੇ ਹਾਂ, ਕੀ ਉਹ ਬੇਕਾਰ ਹੋ ਜਾਊਗਾ? ਤੇ ਹੋਰ ਬਹੁਤ ਸਾਰੇ ਸਵਾਲਾਂ ਦੇ ਜਵਾਬ ਆਓ ਜਾਣਦੇ ਹਾਂ ਫਿਰ। ਦੋਸਤੋ, passport sewa ਵੈਬਸਾਈਟ ਉੱਤੇ ਦਿੱਤੀ ਜਾਣਕਾਰੀ ਦੇ ਮੁਤਾਬਕ ਇੱਕ e-passport ਇੱਕ ਕਾਗਜ਼ੀ ਅਤੇ ਇਲੈਕਟ੍ਰੋਨਿਕ passport ਦਾ ਮਿਲਿਆ ਜੁਲਿਆ ਰੂਪ ਹੁੰਦਾ ਹੈ, ਜਿਸ ਦੇ ਵਿੱਚ radio frequency identification RFID chip ਅਤੇ ਇੱਕ ਐਂਟੀਨਾ ਸ਼ਾਮਲ ਹੁੰਦੇ ਨੇ, ਜੋ passport ਦੇ ਅੰਦਰ ਲਗਾਏ ਜਾਂਦੇ ਨੇ। ਤੇ ਜਿਹੜੀ ਇਹ ਚਿੱਪ ਹੈ, ਇਸ ਚਿੱਪ ਦੇ ਵਿੱਚ passport ਧਾਰਕ ਦੇ ਨਿੱਜੀ ਵੇਰਵੇ ਹੋਣਗੇ, ਜਿਵੇਂ ਕਿ ਨਾਮ, ਜਨਮ ਮਿਤੀ, passport ਨੰਬਰ, ਬਾਇਓਮੈਟ੍ਰਿਕ ਜਾਣਕਾਰੀ, ਭਾਵ ਕਿ ਚਿਹਰੇ ਦੀ ਪਛਾਣ ਲਈ ਡੇਟਾ ਅਤੇ ਉਂਗਲਾਂ ਦੇ ਨਿਸ਼ਾਨ। ਦੇਖਣ ਵਿੱਚ ਮੌਜੂਦਾ ਕਾਗਜ਼ੀ passport ਅਤੇ e-passport, ਇਹਨਾਂ ਦੇ ਵਿੱਚ ਫਰਕ ਇਹੀ ਹੋਊਗਾ ਕਿ e-passport ਦੇ ਹੇਠਾਂ ਫਰੰਟ ਕਵਰ ਤੇ ਇੱਕ ਸੁਨਹਿਰੀ ਰੰਗ ਦਾ ਚਿੰਨ੍ਹ ਹੋਊਗਾ। ਭਾਰਤ ਦੇ ਇਹ ਨਵੇਂ passport ਅੰਤਰਰਾਸ਼ਟਰੀ ਸਿਵਲ ਐਵੀਏਸ਼ਨ ਸੰਗਠਨ ICAO ਦੁਆਰਾ ਨਿਰਧਾਰਤ ਨਿਯਮਾਂ ਦੇ ਅਨੁਸਾਰ ਹੋਣਗੇ। ਦੋਸਤੋ, ਜੇ ਅਸੀਂ e-passport ਦੀ ਸੁਰੱਖਿਆ ਬਾਰੇ ਗੱਲ ਕਰੀਏ ਤਾਂ ਇਸ ਦੇ ਵਿੱਚ ਇੱਕ ਬੇਸਿਕ ਐਕਸੈਸ ਕੰਟਰੋਲ ਦੀ ਸਹੂਲਤ ਹੋਊਗੀ, ਜਿਸ ਦਾ ਮਤਲਬ ਇਹ ਹੈ ਕਿ passport ਚਿੱਪ ਨੂੰ ਸਿਰਫ ਕੁਝ ਖਾਸ ਡਿਵਾਈਸਾਂ ਦੀ ਵਰਤੋਂ ਕਰਕੇ ਸਕੈਨ ਕੀਤਾ ਜਾ ਸਕਦਾ ਹੈ। ਕੋਈ ਹੋਰ ਡਿਵਾਈਸ ਜਾਂ ਕੋਈ ਹੋਰ ਗੈਜ਼ਟ ਇਸ ਚਿੱਪ ਨੂੰ ਸਕੈਨ ਕਰਨ ਦੇ ਯੋਗ ਨਹੀਂ ਹੋਊਗਾ। ਤੇ ਇੱਥੇ ਦੱਸਣਯੋਗ ਇਹ ਵੀ ਹੈ ਕਿ ਭਾਰਤ ਦੇ ਕੁਝ ਸ਼ਹਿਰਾਂ ਵਿੱਚ e-passport ਜਾਰੀ ਕੀਤੇ ਜਾ ਰਹੇ ਨੇ। ਇਹ ਜਿਹੜੀ ਚਿੱਪ ਹੈਗੀ, ਇਸ ਦੇ ਵਿੱਚ, passport ਦੇ ਵਿੱਚ, e-passport ਦੇ ਵਿੱਚ, ਇਸ ਚਿੱਪ ਰਾਹੀਂ ਪੈਸਿਵ ਅਥੈਂਟੀਕੇਸ਼ਨ ਮੰਨੀ ਜਾਊਗੀ। ਇਸ ਦਾ ਭਾਵ ਇਹ ਹੈ ਕਿ ਚਿੱਪ ਵਿੱਚ ਸਟੋਰ ਕੀਤੀ ਗਈ ਜਾਣਕਾਰੀ ਪ੍ਰਮਾਣਿਤ ਹੈ ਅਤੇ ਇਸ ਨਾਲ ਛੇੜਛਾੜ ਨਹੀਂ ਕੀਤੀ ਜਾ ਸਕਦੀ ਜਾਂ ਇਸ ਨੂੰ ਬਦਲਿਆ ਵੀ ਨਹੀਂ ਜਾ ਸਕਦਾ। ਚਿੱਪ ਵਿੱਚ ਚਿਹਰੇ ਦੀ ਪਛਾਣ ਅਤੇ ਫਿੰਗਰਪ੍ਰਿੰਟ ਵਰਗੀ ਜਾਣਕਾਰੀ ਹੁੰਦੀ ਹੈ, ਜੋ passport ਨੂੰ ਵਾਧੂ ਸੁਰੱਖਿਆ ਪ੍ਰਦਾਨ ਕਰਦੀ ਹੈ। ਦੋਸਤੋ, ਜੇ ਅਸੀਂ ਗੱਲ ਕਰੀਏ e-passport ਦੇ ਫਾਇਦਿਆਂ ਦੀ, ਤਾਂ ਇਸ ਦੇ ਬਹੁਤ ਫਾਇਦੇ ਹੋਣਗੇ। ਇੱਕ ਤਾਂ ਮੰਨਿਆ ਜਾ ਰਿਹਾ ਹੈ ਕਿ e-passport ਕਰਕੇ ਇਮੀਗ੍ਰੇਸ਼ਨ ਦੇ ਲਈ ਲੋੜੀਂਦਾ ਜਿਹੜਾ ਸਮਾਂ ਉਹ ਤੇ ਇੱਕ ਜਿਹੜੀਆਂ ਲੰਮੀਆਂ ਕਤਾਰਾਂ ਲੱਗਦੀਆਂ ਨੇ, ਉਹ ਘੱਟ ਹੋ ਜਾਣਗੀਆਂ। ਤੇ ਇਹਦੇ ਵਿੱਚ ਜਿਹੜੀ ਚਿੱਪ ਲੱਗੀ ਹੋਈ ਹੁੰਦੀ ਹੈ, ਉਸ ਚਿੱਪ ਲੱਗਣ ਕਰਕੇ passport ਦੀ ਜਿਹੜੀ ਸੁਰੱਖਿਆ ਹੈਗੀ, ਉਹ ਕਾਫੀ ਮਜ਼ਬੂਤ ਹੋ ਜੂਗੀ। ਚਿੱਪ ਦੇ ਵਿੱਚ passport ਧਾਰਕ ਦੀ ਸਾਰੀ ਜਾਣਕਾਰੀ ਹੈ ਜਿਹੜੀ, ਉਹ ਮੌਜੂਦ ਰਹੂਗੀ ਤੇ ਇਸ ਦੇ ਨਾਲ ਜਾਅਲੀ passport ਦੀ, ਫੇਕ passport ਦੀ ਜਿਹੜੀ ਸੰਭਾਵਨਾ ਹੈ, ਉਹ ਕਾਫੀ ਹੱਦ ਤੱਕ ਘੱਟ ਹੋ ਜੂਗੀ। ਜਿਵੇਂ ਕਿ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਕਈ ਵਿਅਕਤੀ ਜਾਅਲੀ passport ਬਣਵਾ ਕੇ ਬਾਹਰ ਚਲੇ ਜਾਂਦੇ ਨੇ, ਭੱਜ ਜਾਂਦੇ ਨੇ, ਭਗੌੜੇ ਹੋ ਜਾਂਦੇ ਨੇ। ਤੇ ਅੱਗੇ ਅਸੀਂ ਜੇ ਗੱਲ ਕਰੀਏ, passport ਨੂੰ ਫਿੰਗਰਪ੍ਰਿੰਟਸ ਅਤੇ ਚਿਹਰੇ ਦੀ ਪਛਾਣ ਦੇ ਮੇਲ ਤੋਂ ਬਿਨਾਂ ਨਹੀਂ ਵਰਤਿਆ ਜਾ ਸਕੇਗਾ। ਇਸ ਤੋਂ ਇਲਾਵਾ ਕਿਉਂਕਿ ਇਹ passport ਅੰਤਰਰਾਸ਼ਟਰੀ ਮਾਪਦੰਡਾਂ ਦੇ ਅਨੁਸਾਰ ਬਣਾਇਆ ਗਿਆ ਹੈ, ਇਸ ਲਈ ਇਸ ਨੂੰ ਦੁਨੀਆ ਭਰ ਦੇ ਸਾਰੇ ਹਵਾਈ ਅੱਡਿਆਂ 'ਤੇ ਆਰਾਮ ਨਾਲ ਵਰਤਿਆ ਜਾ ਸਕਦਾ ਹੈ। ਮੌਜੂਦਾ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਜਾਂਚ ਦੌਰਾਨ ਸਮਾਂ ਲੱਗਦਾ ਹੈ, ਪਰ e-passport ਦੇ ਨਾਲ ਇਹ ਜਿਹੜੀ ਤਸਦੀਕ ਹੈ, ਤੇਜ਼ੀ ਨਾਲ ਹੋ ਜਾਇਆ ਕਰੂਗੀ। ਇਸ ਨਾਲ ਅੰਤਰਰਾਸ਼ਟਰੀ ਯਾਤਰਾ ਕਰਨ ਵੇਲੇ ਇਮੀਗ੍ਰੇਸ਼ਨ ਲਈ ਲੋੜੀਂਦਾ ਸਮਾਂ ਅਤੇ ਲੰਮੀਆਂ ਜਿਹੜੀਆਂ ਲਾਈਨਾਂ ਲੱਗਦੀਆਂ ਨੇ, ਉਹ ਘੱਟ ਹੋ ਜਾਣਗੀਆਂ। ਅੰਤਰਰਾਸ਼ਟਰੀ ਯਾਤਰੀਆਂ ਦੀ ਗਿਣਤੀ ਤੇਜ਼ੀ ਨਾਲ ਵਧਣ ਦੇ ਨਾਲ ਬਹੁਤ ਸਾਰੇ ਦੇਸ਼ ਹੁਣ ਤਸਦੀਕ ਲਈ ਬਾਇਓਮੈਟ੍ਰਿਕ ਪ੍ਰਣਾਲੀਆਂ ਅਪਣਾ ਰਹੇ ਨੇ। ਇਸੇ ਲਈ e-passport ਵਾਲੇ ਭਾਰਤੀ ਯਾਤਰੀਆਂ ਨੂੰ ਵੀ ਇਸ ਦਾ ਫਾਇਦਾ ਹੋਊਗਾ। ਜੇ ਅਸੀਂ ਗੱਲ ਕਰੀਏ ਸ਼ਹਿਰਾਂ ਦੀ ਕਿ ਭਾਰਤ ਦੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ e-passport ਉਪਲਬਧ ਨੇ, ਤਾਂ ਇੱਥੇ ਇਹ ਵੀ ਦੱਸਣਾ ਬਣਦਾ ਕਿ 140 ਦੇ ਕਰੀਬ ਦੇਸ਼ਾਂ ਦੇ ਵਿੱਚ ਪਹਿਲਾਂ ਹੀ e-passport ਦੀ ਵਰਤੋਂ ਹੋ ਰਹੀ ਹੈਗੀ, 140 ਮੁਲਕਾਂ ਦੇ ਵਿੱਚ। ਦੋਸਤੋ, ਭਾਰਤ ਵਿੱਚ e-passport ਦਾ ਪਾਇਲਟ ਪ੍ਰੋਜੈਕਟ ਅਪ੍ਰੈਲ 2024 ਦੇ ਵਿੱਚ ਸ਼ੁਰੂ ਹੋਇਆ ਸੀਗਾ ਤੇ 28 ਨਵੰਬਰ 2024 ਤੱਕ ਦੋ ਸ਼ਹਿਰਾਂ ਦੇ ਵਿੱਚ, ਭੁਵਨੇਸ਼ਵਰ ਤੇ ਨਾਗਪੁਰ ਦੇ ਵਿੱਚ ਲਗਭਗ 80,000 passport ਜਾਰੀ ਕੀਤੇ ਗਏ ਸਨ। ਹੁਣ ਨਾਗਪੁਰ, ਭੁਵਨੇਸ਼ਵਰ, ਜੰਮੂ, ਗੋਆ, ਸ਼ਿਮਲਾ, ਰਾਏਪੁਰ, ਅੰਮ੍ਰਿਤਸਰ, ਜੈਪੁਰ, ਚੇਨਈ, ਹੈਦਰਾਬਾਦ, ਸੂਰਤ, ਰਾਂਚੀ, ਇੱਥੇ passport ਦਫ਼ਤਰ ਨੇ ਜਿਹੜੇ e-passport ਜਾਰੀ ਕਰ ਰਹੇ ਨੇਗੇ। ਇਸ ਸਰਵਿਸ ਦਾ ਦੇਸ਼ ਭਰ ਦੇ ਵਿੱਚ ਪੜਾਅਵਾਰ ਜਿਹੜਾ ਵਿਸਤਾਰ ਕੀਤਾ ਜਾਊਗਾ। ਹੌਲੀ ਹੌਲੀ ਪੂਰੇ ਦੇਸ਼ ਦੇ ਵਿੱਚ ਇਹ ਸੇਵਾ ਜਿਹੜੀ ਸ਼ੁਰੂ ਹੋ ਜੂਗੀ। ਤੇ ਹੁਣ ਸਾਡੇ ਅੱਗੇ ਜਿਹੜਾ ਇੱਕ ਵੱਡਾ ਸਵਾਲ ਖੜ੍ਹਾ ਹੈ ਕਿ ਕੀ ਪੁਰਾਣਾ passport ਕੰਮ ਨਹੀਂ ਕਰੂਗਾ? ਉਹਦੇ ਬਾਰੇ 'ਚ ਵੀ ਅਸੀਂ ਗੱਲ ਕਰ ਲੈਂਦੇ ਹਾਂ। ਦੋਸਤੋ, ਤੁਹਾਡੇ ਕੋਲੇ ਹੁਣ ਇੱਕ ਆਮ passport ਹੈ ਜਿਹੜਾ ਅਜੇ ਵੀ ਯੋਗ ਹੈ, ਵੈਲਿਡ ਹੈ। ਤੁਹਾਡੇ ਕੋਲੇ ਹੁਣ ਜਿਹੜਾ passport ਹੈ ਉਹ ਅਜੇ ਵੈਧ ਹੈ। ਇਸ ਨੂੰ ਤੁਰੰਤ ਬਦਲਣ ਦੀ ਕੋਈ ਲੋੜ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਹਰੇਕ passport ਦੀ ਇੱਕ ਵੈਧਤਾ ਮਿਆਦ ਪੁੱਗਣ ਦੀ ਤਰੀਕ ਹੁੰਦੀ ਹੈ, ਇੱਕ ਵੈਲਿਡਿਟੀ ਹੁੰਦੀ ਹੈ, ਜੋ ਕਿ ਉਹ ਤਰੀਕ ਹੁੰਦੀ ਹੈ ਜਿਸ ਦਿਨ ਤੱਕ ਇਹ ਯੋਗ ਰਹਿੰਦਾ, ਵੈਲਿਡ ਰਹਿੰਦਾ। ਇਸ ਤੋਂ ਬਾਅਦ ਤੁਹਾਨੂੰ ਆਪਣਾ passport ਰੀਨਿਊ ਕਰਨਾ ਪੈਂਦਾ ਹੈਗਾ। ਫਿਰ ਜਦੋਂ ਤੁਸੀਂ ਆਪਣਾ passport ਰੀਨਿਊ ਕਰਨ ਜਾਂਦੇ ਹੋ, ਜੇਕਰ passport ਕੇਂਦਰ ਨੇ e-passport ਸੇਵਾਵਾਂ ਪ੍ਰਦਾਨ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਤਾਂ ਤੁਸੀਂ e-passport ਲੈ ਸਕਦੇ ਹੋ। ਤੁਹਾਨੂੰ ਇਸ ਦੇ ਲਈ ਕਿਸੇ ਵੱਖਰੀ ਪ੍ਰਕਿਰਿਆ ਵਿੱਚੋਂ ਨਹੀਂ ਲੰਘਣਾ ਪਊਗਾ। ਇਸੇ ਕਰਕੇ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਤੁਸੀਂ ਇਸ ਲਈ passport sewa ਵੈਬਸਾਈਟ ਰਾਹੀਂ ਵੀ ਅਪਲਾਈ ਕਰ ਸਕਦੇ ਹੋ, ਅਰਜ਼ੀ ਦੇ ਸਕਦੇ ਹੋ। ਤੇ ਜੇ ਅਸੀਂ ਇਹ ਜਾਣੀਏ ਕਿ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ e-passport ਵਰਤੇ ਜਾ ਰਹੇ ਨੇ, ਉਹ ਹੈਗੇ ਨੇ ਜੀ ਅਮਰੀਕਾ, ਕੈਨੇਡਾ, ਫਰਾਂਸ, ਜਾਪਾਨ ਤੇ ਆਸਟ੍ਰੇਲੀਆ। ਇਹਨਾਂ ਮੁਲਕਾਂ ਦੇ ਵਿੱਚ ਪਹਿਲਾਂ ਤੋਂ ਹੀ e-passport ਦੀ ਵਰਤੋਂ ਹੋ ਰਹੀ ਹੈਗੀ। ਮੌਜੂਦਾ ਵੇਲੇ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਕੁੱਲ 140 ਦੇਸ਼ ਨੇ e-passport ਨੂੰ ਲਾਗੂ ਕੀਤਾ ਹੈਗਾ ਉਹਨਾਂ ਨੇ, ਅਤੇ ICAO ਕਹਿੰਦਾ ਹੈ ਕਿ ਦੁਨੀਆ ਭਰ ਦੇ ਵਿੱਚ 1 ਬਿਲੀਅਨ, ਭਾਵ ਕਿ 100 ਕਰੋੜ ਲੋਕਾਂ ਕੋਲੇ e-passport ਨੇ। ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ e-passport ਦੇ ਬਾਰੇ 'ਚ, ਤੇ ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਤੇ ਤੁਹਾਨੂੰ ਫਿਲਹਾਲ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਕਿ ਅਸੀਂ ਜੀ ਹੁਣ ਜਲਦੀ e-passport ਬਣਵਾਉਣਾ ਹੈ। ਤੁਹਾਡੇ ਕੋਲੇ ਜਿਹੜਾ ਵੀ ਕੋਈ passport ਹੈਗਾ, ਉਹ ਵੈਲਿਡ ਹੈ, ਵੈਧ ਹੈ। ਪਰ ਹੌਲੀ ਹੌਲੀ ਇਹ ਪ੍ਰਕਿਰਿਆ ਪੂਰੇ ਦੇਸ਼ ਦੇ ਵਿੱਚ ਫੈਲ ਜੂਗੀ। ਤਾਂ ਤੁਸੀਂ ਜਦੋਂ ਤੁਹਾਡੇ passport ਦੀ ਵੈਲਿਡਿਟੀ ਖਤਮ ਹੋਏਗੀ, ਜਦੋਂ ਤੁਸੀਂ ਰੀਨਿਊ ਕਰਵਾਓਗੇ, ਤਾਂ ਤੁਸੀਂ e-passport ਲਈ ਅਪਲਾਈ ਕਰ ਸਕਦੇ ਹੋ। ਤੇ ਜੇ ਮੇਰੇ ਤੋਂ ਕਿਤੇ ਕੋਈ ਗਲਤੀ ਹੋ ਗਈ ਹੋਵੇ, ਤਾਂ ਉਹਦੇ ਲਈ ਮੈਂ ਦੋਨੋਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਇੰਨੀਆਂ ਕੁ ਬੇਨਤੀਆਂ ਸੀ, ਇਹ ਜਾਣਕਾਰੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।